ਜੇ ਅੱਜ ਤੁਹਾਨੂੰ ਬਿਨਾਂ ਸਿਫਾਰਿਸ਼ ਤੇ ਬਿਨਾਂ ਕਿਸੇ ਕਰਪਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ, ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਇਮਾਨਦਾਰੀ ਦਾ ਆਨੰਦ ਹੈ, ਉਹਦਾ ਕੋਈ ਗੱਲ ਹੀ ਹੋਰ ਹੁੰਦੀ ਹੈ। ਉਹ ਜਾਣਾ ਕਿਤੇ ਨਹੀਂ, ਜਾਣਾ ਸਾਰਿਆਂ ਨੇ ਇੱਕ ਥਾਂ ਹੀ ਹੈ, ਠੀਕ ਹੈ ਨਾ? ਉਹ ਅਲੱਗ ਗੱਲ ਹੈ, ਵਾਰੀ ਆਪੋ ਆਪਣੀ। ਸੋ ਕਈ ਵਾਰੀ ਪਹਿਲਾਂ ਚਲਾ ਜਾਂਦਾ, ਕੋਈ ਬਾਅਦ ਚਲਾ ਜਾਂਦਾ। ਜਾਣਾ ਤਾਂ ਹੈਗਾ ਹੀ ਹੈ, ਪਰ ਇਹ ਜੇ ਚਾਰ ਚੰਗੇ ਕੰਮ ਕਰ ਜਾਂਗੇ, ਲੋਕ ਯਾਦ ਰੱਖ ਲੈਂਦੇ ਆ, ਨਹੀਂ ਤਾਂ ਲੋਕ ਭੁੱਲ ਜਾਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੌਣ ਆਇਆ ਸੀ। ਬੜੇ ਵੱਡੇ ਆਏ ਇੱਥੇ, ਤੁਰ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵੰਸ਼ ਕੌਮ ਤੋਂ ਵਾਰਤਾ। ਲੜਾਈਆਂ ਬਹੁਤ ਲੜੀਆਂ, ਲੜਾਈਆਂ ਸਾਰੀਆਂ ਮੁਗਲਾਂ ਨਾਲ ਸੀ। ਔਰੰਗਜ਼ੇਬ ਦਾ ਹੀ ਸੀ ਗਵਰਨਰ, ਉਹ ਜਿਹੜਾ ਸੂਬਾ ਸੀਗਾ ਸਰਹੰਦ ਵਾਲਾ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਾਇਆ ਸੀ। ਪੌਣੇ ਇੰਡੀਆ ਦਾ ਮਾਲਕ ਸੀ, ਪੌਣੇ ਇੰਡੀਆ ਚ ਰਾਜ ਸੀ ਉਹਦਾ। ਗੁਰੂ ਸਾਹਿਬ ਆਹ ਇਲਾਕਾ ਸੀ ਆਪਣਾ। ਅੱਜ ਦੇਖੋ ਤੁਸੀਂ, ਅੱਜ ਉਧਰ ਤਾਂ ਹੋਲੇ ਮਹੱਲੇ ਵੀ ਲੱਗਦੇ ਆ, ਉਧਰ ਗੁਰਪੁਰਬ ਵੀ ਮਨਾਏ ਜਾਂਦੇ ਆ, ਉਧਰ ਫੋਟੋ ਵੀ ਘਰਾਂ 'ਚ ਹੈ, ਉਧਰ ਹਰ ਰੋਜ਼ ਅਰਦਾਸਾਂ 'ਚ ਨਾਮ ਲਿਆ ਜਾਂਦਾ ਹੈ, ਸਰਬੰਸਦਾਨੀ ਦਸ਼ਮੇਸ਼ ਪਿਤਾ, ਤੇ ਉਧਰ ਔਰੰਗਾਬਾਦ ਉਹਦੀ ਕਬਰ ਹੈ, ਉੱਥੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਜੀ। ਸੋ ਇਹ ਚੰਗੇ ਜਾਂ ਲੋਕਾਂ ਦੇ ਹੱਕ ਦੇ ਵਿੱਚ ਖੜਨ ਦੇ ਇਹ ਨਤੀਜੇ ਆ।